ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਖੜੇ ਹਾਂ ਪਿੰਡ ਚੀਮਾ ਦੇ ਵਿੱਚ, ਜਿੱਥੇ ਇੱਕ nutrition centre ਖੁੱਲ੍ਹਾ ਹੋਇਆ ਹੈਗਾ। ਇਸ ਗੱਲ ਕਰਾਵਾਂਗੇ ਤੁਹਾਨੂੰ ਅੱਗੇ ਇਹਨਾਂ ਨਾਲ ਵੀ। ਤੇ ਇਹ ਜਿਹੜਾ nutrition centre ਦੀ ਲੋਕੇਸ਼ਨ ਦੀ ਗੱਲ ਕਰ ਲਈਏ ਤਾਂ ਪਿੰਡ ਚੀਮਾ ਦੇ ਵਿੱਚ ਸ਼ਰਮਾ ਡੈਰੀ ਸਵੀਟਸ ਤੋਂ ਅੱਗੇ ਆ ਕੇ ਨਿਊ ਪੋਸਟ ਆਫਿਸ ਦੇ ਨੇੜੇ ਇਹ ਖੁੱਲ੍ਹਾ ਗਾ। ਸੇਠ ਗਿਆਨ ਗੁਪਤਾ ਜੀ ਦੇ ਬੇਟੇ ਨੇ ਖੋਲ੍ਹਿਆ ਹੋਇਆ ਗਾ। ਬਾਕੀ ਤੁਹਾਨੂੰ ਗੱਲ ਕਰਾਉਂਦੇ ਹਾਂ ਅੰਦਰ ਉਹਨਾਂ ਦੇ ਸੈਂਟਰ ਦੇ ਓਨਰ ਨਾਲ। ਆ ਜਾਓ। ਹਾਂਜੀ ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਮੀਨੂ ਗੁਪਤਾ।
ਅੱਛਾ ਜੀ, ਆਹ ਤੁਸੀਂ nutrition centre ਜਿਹੜਾ ਸਟਾਰਟ ਕੀਤਾ ਹੈ, ਇਹਦੇ ਪਿੱਛੇ ਦਾ ਕੀ ਮਕਸਦ ਹੈ?
ਸਾਡਾ ਇਹੀ ਮਕਸਦ ਹੈ ਕਿ ਲੋਕਾਂ ਨੂੰ ਅਸੀਂ ਸਿਹਤ ਦੇ ਸਕੀਏ ਵਧੀਆ। ਪੈ ਮੈਨੂੰ ਇਸ ਸਿਸਟਮ ਦੇ ਵਿੱਚ ਜੁੜੇ ਹੋਏ ਤੇ ਡੇਢ ਸਾਲ ਹੋ ਚੁੱਕਿਆ ਹੈ। ਪਹਿਲੇ ਤਿੰਨ ਮਹੀਨਿਆਂ ਦੇ ਵਿੱਚ ਮੈਂ ਆਪਣਾ weight loss ਕੀਤਾ ਦਸ ਕੇਜੀ ਤੇ ਨਾਲ ਹੀ ਆਪਣੇ ਬਹੁਤ ਸਾਰੇ ਹੈਲਥ ਇਸ਼ੂ ਠੀਕ ਕੀਤੇ, ਯੂਰਿਕ ਐਸਿਡ, ਸਰਵਾਈਕਲ, ਮੇਰੀ ਅੱਡੀ ਦੇ ਵਿੱਚ ਬਹੁਤ ਜ਼ਿਆਦਾ ਪੇਨ ਰਹਿੰਦਾ ਸੀ। ਤਾਂ ਹੁਣ ਸਾਡਾ ਲੋਕਾਂ ਨੂੰ ਇਹੀ ਸੁਨੇਹਾ ਹੈ ਕਿ ਵੀ ਸਾਡੀ ਸਿਹਤ ਠੀਕ ਹੋਈ ਹੈ ਤਾਂ ਅਸੀਂ ਲੋਕਾਂ ਦੀ ਸਿਹਤ ਵੀ ਠੀਕ ਕਰੀਏ। ਤਾਂ ਸਾਡੇ ਕੋਲੇ ਬਹੁਤ ਤਰ੍ਹਾਂ ਦੇ ਲੋਕ ਆਉਂਦੇ ਨੇ, ਜਿਨ੍ਹਾਂ ਦਾ ਅਸੀਂ ਮਤਲਬ ਬਹੁਤ ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਦੇਖ ਕੇ ਡਾਈਟ ਪਲਾਨ ਕਰਦੇ ਹਾਂ ਤੇ weight loss ਲਈ ਪ੍ਰੀਮੀਅਮ ਡਾਈਟ ਪਲਾਨ ਵੀ ਕਰਦੇ ਹਾਂ।
ਠੀਕ ਹੈ ਜੀ, ਤੇ ਤੁਸੀਂ ਆਪਣਾ weight loss ਕਿੰਨਾ ਕੀਤਾ ਹੈ ਜੀ?
ਮੈਂ ਆਪਣਾ ਦਸ ਕੇਜੀ weight loss ਕੀਤਾ।
ਕਿੰਨੇ ਟਾਈਮ 'ਚ ਜੀ?
Within three month.
ਠੀਕ ਹੈ ਜੀ। ਹਾਂਜੀ ਦੋਸਤੋ, ਇਸ ਤੋਂ ਬਾਅਦ ਅਸੀਂ ਤੁਹਾਨੂੰ ਮਿਲਾਉਂਦੇ ਹਾਂ ਇੱਕ ਹੋਰ ਕਸਟਮਰ ਦੇ ਨਾਲ ਜਿਨ੍ਹਾਂ ਨੇ nutrition centre join ਕੀਤਾ ਹੈਗਾ। ਅੱਜ ਤੁਹਾਨੂੰ ਮਿਲਾਉਂਦੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਤੇ ਤੁਹਾਨੂੰ ਇਹ nutrition centre join ਕੀਤੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਮੈਨੂੰ ਚਾਰ ਮਹੀਨੇ ਹੋ ਗਏ ਜੀ।
ਠੀਕ ਹੈ, ਤੇ ਚਾਰ ਮਹੀਨਿਆਂ 'ਚ ਤੁਸੀਂ ਆਪਣਾ ਕਿੰਨਾ ਕੁ weight loss ਕੀਤਾ ਜੀ?
ਮੈਂ ਛੱਬੀ ਕਿਲੋ weight loss ਕੀਤਾ ਜੀ।
ਇਹ ਜਦੋਂ ਤੁਸੀਂ ਆਪਣਾ ਸਟਾਰਟ ਕੀਤਾ ਸੀਗਾ ਇਹ nutrition centre, ਤੁਹਾਡਾ ਕਿੰਨਾ weight ਸੀਗਾ ਜੀ?
ਮੇਰਾ ਇੱਕ ਕੁਆਂਟਲ ਉਨੱਤੀ ਕਿਲੋ ਸੀਗਾ ਜੀ।
ਤੇ ਚਾਰ ਮਹੀਨਿਆਂ ਬਾਅਦ?
ਹੁਣ ਮੇਰਾ ਇੱਕ ਕੁਆਂਟਲ ਤਿੰਨ ਕਿਲੋ ਹੈ ਜੀ।
ਠੀਕ ਹੈ ਜੀ, ਤੈਨੂੰ ਹੋਰ ਕੋਈ ਬਿਮਾਰੀ ਹੋਵੇ ਜਿਹਦੇ ਨਾਲ ਇਹ- ਜਿਹੜੀ ਇਹਦੇ ਨਾਲ ਠੀਕ ਹੋਈ ਹੋਵੇ ਜੀ?
ਮੈਨੂੰ ਥਾਇਰਾਇਡ ਦੀ ਪ੍ਰੋਬਲਮ ਸੀਗੀ ਜੀ, ਥਾਇਰਾਇਡ ਬਹੁਤ ਜ਼ਿਆਦਾ ਸੀਗਾ, ਉਹ ਹੁਣ ਨੋਰਮਲ ਹੋ ਗਿਆ ਜੀ। ਬਾਕੀ ਬੀ ਪੀ ਦੀ ਪ੍ਰੋਬਲਮ ਸੀ, ਉਹ ਸਹੀ ਹੋ ਗਈ ਜੀ।
ਠੀਕ ਹੈ ਜੀ, ਤੇ ਬਾਕੀ ਆਪਣਾ ਰੂਟੀਨ ਸਾਰਾ ਖਾਣਾ ਪੀਣਾ ਸੇਮ ਹੀ ਹੈ ਜੀ?
ਹਾਂ, ਸੇਮ ਹੀ ਲੈਂਦੇ ਜੀ ਹੁਣ।
ਵੀ ਜਿਵੇਂ ਤੁਸੀਂ ਇੱਥੇ ਲੱਗੇ ਹੋ, ਇਹਨਾਂ ਨੇ ਤੁਹਾਡਾ ਕੋਈ ਖਾਣਾ ਪੀਣਾ ਜਾਂ ਬੰਦ ਕੀਤਾ ਹੋਵੇ ਜੀ ਕੋਈ?
ਨਹੀਂ ਜੀ, ਕੋਈ ਖਾਣਾ ਪੀਣਾ ਨਹੀਂ ਬੰਦ ਕਰਿਆ ਜੀ।
ਮਤਲਬ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ ਜੀ ਇਸ ਦੇ ਵਿੱਚ?
ਨਹੀਂ ਜੀ, ਕੋਈ ਪ੍ਰੋਬਲਮ ਨਹੀਂ ਆ ਰਹੀ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਦੋਸਤੋ, ਜਿਵੇਂ ਕਿ ਗੁਰਪ੍ਰੀਤ ਬਾਈ ਜੀ ਨੇ ਦੱਸਿਆ ਕਿ ਉਹਨਾਂ ਨੇ ਚਾਰ ਮਹੀਨਿਆਂ ਦੇ ਵਿੱਚ ਆਪਣਾ ਛੱਬੀ ਕਿਲੋ weight ਜਿਹੜਾ ਲਾਸ ਕੀਤਾ। ਇਸੇ ਤਰ੍ਹਾਂ ਤੁਹਾਨੂੰ ਇੱਕ ਹੋਰ ਅਸੀਂ ਕਸਟਮਰ ਦੇ ਨਾਲ ਗੱਲ ਕਰਾਉਂਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਮਨੋਜ ਗੁਪਤਾ, ਪਿੰਡ ਚੀਮਾ ਜੀ।
ਠੀਕ ਹੈ ਜੀ, ਤੇ ਤੁਸੀਂ ਇਹ nutrition centre join ਕੀਤੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਮੈਨੂੰ ਚਾਰ ਮਹੀਨੇ ਹੋ ਗਏ ਜੀ।
ਤੇ ਕੀ ਰਿਜ਼ਲਟ ਆਇਆ ਜੀ ਤੁਹਾਡਾ?
ਮੈਨੂੰ ਪੇਟ ਦੀ ਬਹੁਤ ਜ਼ਿਆਦਾ ਸਮੱਸਿਆ ਸੀਗੀ, ਤਾਂ ਉਹ ਮੇਰੀ ਬਹੁਤ ਸੋਲਵ ਹੋ ਗਈ।
ਠੀਕ ਹੈ ਜੀ।
ਹੁਣ ਮੈਂ ਕੋਈ ਪੇਟ ਦੀ ਟੈਬਲੇਟ ਨਹੀਂ ਲੈਂਦਾ, ਤਾਂ ਮੈਨੂੰ ਪੇਟ ਦੀ ਕੋਈ ਸਮੱਸਿਆ ਨਹੀਂ, ਬਹੁਤ ਠੀਕ ਹੈ।
ਤੇ weight loss ਕਿੰਨਾ ਕੀਤਾ ਜੀ ਤੁਸੀਂ ਆਪਣਾ?
ਮੈਂ ਛੇ ਕਿਲੋ ਜੀ।
ਛੇ ਕਿਲੋ। ਤੇ ਆਪਣਾ ਕਿੰਨਾ weight ਸੀਗਾ ਜੀ ਪਹਿਲਾਂ?
ਮੇਰਾ ਪਹਿਲਾਂ ਅਠੱਤਰ ਕਿਲੋ weight ਸੀਗਾ, ਹੁਣ ਬਹੱਤਰ ਕਿਲੋ weight ਹੈ।
ਠੀਕ ਹੈ। ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਈ ਜੀ ਇਸ ਦੇ ਵਿੱਚ,
ਨਹੀਂ ਕੋਈ ਪ੍ਰੋਬਲਮ, ਮੈਨੂੰ ਪੇਟ ਦੀ ਸਮੱਸਿਆ ਸੀ, ਉਹ ਮੇਰੀ ਠੀਕ ਹੋ ਗਈ।
ਜਾਂ ਕੋਈ ਖਾਣਾ ਪੀਣਾ ਬੰਦ ਕੀਤਾ ਹੋਵੇ ਤੁਸੀਂ ਵੀ?
ਨਹੀਂ ਨਹੀਂ, ਕੁਛ ਨਹੀਂ ਬੰਦ ਕਰਿਆ, ਸਾਰਾ ਪ੍ਰੋਪਰ ਰੈਗੂਲਰ ਜਿਵੇਂ ਖਾਣਾ ਉੱਦਾਂ ਹੀ ਖਾਂਦੇ ਹਾਂ।
ਜਿਵੇਂ ਕਿ ਪੂ- ਸਾਰਾ ਰੂਟੀਨ ਉਹੀ ਆ ਤੇ ਰਿਜ਼ਲਟ ਪੂਰਾ ਵਧੀਆ ਆਉਂਦਾ ਜੀ?
ਉਹੀ ਰੂਟੀਨ ਆ ਸਾਰੀ, ਰਿਜ਼ਲਟ ਪੂਰਾ ਵਧੀਆ ਜੀ।
ਠੀਕ
ਸੌਖਿਆਂ ਦਵਾਈਆਂ ਤੋਂ ਖਹਿੜਾ ਛੁੱਟ ਗਿਆ ਜੀ। ਪਹਿਲਾਂ ਮੈਡੀਸਨ ਲੈਂਦੇ ਸੀ, ਪੇਟ 'ਚ ਦਰਦ ਰਹਿੰਦਾ ਸੀਗਾ, ਤਕਲੀਫ ਰਹਿੰਦੀ ਸੀ ਪੇਟ ਦੀ, ਕੋਈ ਕਿਸੇ ਦੀ ਤਕਲੀਫ ਨਹੀਂ। ਅਸੀਂ ਤਾਂ ਹੋਰ ਵੀ ਲੋਕਾਂ ਨੂੰ ਸੁਝਾਅ ਦੇਵਾਂਗੇ ਵੀ ਮੈਡੀਕਲ ਦੀ ਮੈਡੀਸਨ ਨੂੰ ਛੱਡੋ, ਤਾਂ ਇੱਕ ਵਾਰੀ ਨਿਊਟਰਨ ਸੈਂਟਰ ਜੁਆਇਨ ਕਰੋ, ਤਾਂ ਆਪਦੀ ਚੰਗੀ ਸਿਹਤ ਪਾਓ।
ਠੀਕ। ਹਾਂਜੀ ਦੋਸਤੋ, ਇੱਕ ਹੋਰ ਨਵੇਂ ਕਸਟਮਰ ਨਾਲ ਤੁਹਾਡੇ ਨਾਲ ਗੱਲ ਕਰਾਉਂਦੇ ਆ, ਜਿਨ੍ਹਾਂ ਨੇ ਹੌਲੀ ਹੌਲੀ nutrition centre ਜਿਹੜਾ ਜੁਆਇਨ ਕੀਤਾ ਆ। ਆਜੋ ਗੱਲ ਕਰਾਉਂਦੇ ਹਾਂ। ਹਾਂਜੀ ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਪਣਾ ਨਾਮ ਦੱਸਿਓ ਜੀ।
ਨਵਦੀਪ ਕੌਰ।
ਤੁਸੀਂ nutrition centre join ਕੀਤੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਦਸ ਦਿਨ ਹੋ ਗਏ।
ਤੇ ਕਿੰਨਾ weight loss ਕੀਤਾ ਜੀ ਇਹਨੇ ਦਸ ਦਿਨਾਂ 'ਚ?
ਇੱਕ ਕਿਲੋ ਸੱਤ ਸੌ ਗ੍ਰਾਮ।
ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ ਜਿਹਦੇ 'ਚ?
ਨਹੀਂ।
ਤੇ ਖਾਣਾ ਪੀਣਾ ਸਾਰਾ ਰੂਟੀਨ ਉਹੀ ਹੈ ਜੀ?
ਹਾਂਜੀ ਹਾਂਜੀ।
ਮ- ਮਤਲਬ ਜੇ ਇਹਨਾਂ ਨੇ ਤੁਹਾਡੇ ਕੋਈ ਮ, ਖਾਣਾ ਬੰਦ ਕੀਤਾ ਹੋਵੇ ਜੀ?
ਨਹੀਂ, ਬਿਲਕੁਲ ਨਹੀਂ ਕੀਤਾ।
ਮਤਲਬ ਸਾਰਾ ਰੂਟੀਨ ਉਵੇਂ ਹੀ ਹੈ ਜੀ?
ਹਾਂਜੀ।
ਤੇ ਤੁਸੀਂ ਕੀ ਲੋਕਾਂ ਨੂੰ ਸਲਾਹ ਦੇਣਾ ਚਾਹੋਗੇ nutrition centre ਬਾਰੇ?
ਬਹੁਤ ਵਧੀਆ ਅਤੇ ਇਹਨੂੰ ਜੁਆਇਨ ਕਰਨਾ ਚਾਹੀਦਾ।
ਠੀਕ ਹੈ।
ਬਹੁਤ ਵਧੀਆ ਇਹਦੇ ਰਿਜ਼ਲਟ ਨੇ, ਬਹੁਤ ਫਾਇਦਾ ਹੋਇਆ, ਮੇਰੀ ਬੋਡੀ ਨੂੰ ਬਹੁਤ ਫਾਇਦਾ ਹੋਇਆ ਅਤੇ ਮੇਰੇ ਜਿਹੜੇ ਥਾਇਰਾਇਡ ਸੀ ਉਹਦੀ ਪ੍ਰੋਬਲਮ ਠੀਕ ਹੋ ਗਈ, ਆਹ ਗਲਾ ਭਾਰਾ ਭਾਰਾ ਰਹਿੰਦਾ ਸੀ, ਉਹ ਵੀ ਠੀਕ ਹੋ ਗਈ। ਬਹੁਤ ਜ਼ਿਆਦਾ ਨੇ, ਜਿਵੇਂ ਜੋੜਾਂ 'ਚ ਦਰਦ ਰਹਿੰਦਾ ਸੀ, ਉਹ ਵੀ ਬਿਲਕੁਲ ਠੀਕ ਆ।
ਓਕੇ। ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਇਹਨਾਂ ਨੇ ਦੱਸਿਆ ਕਿ ਇਹਨਾਂ ਨੇ ਦਸ ਕੁ ਦਿਨ ਹੀ ਹੋਇਆ ਹਾਲੇ ਜੁਆਇਨ ਕੀਤੇ ਨੂੰ, ਤੇ ਇਹਨਾਂ ਨੇ ਆਪਣੇ ਕਾਫੀ ਪ੍ਰੋਬਲਮਸ ਸੋਲਵ ਕਰ ਲਈਆਂ ਨੇ ਤੇ ਬਹੁਤ ਵਧੀਆ ਵੀ ਲੱਗ ਰਿਹਾ ਹੈਗਾ। ਤੇ ਜੇ ਤੁਸੀਂ ਵੀ ਆਪਣੀ ਸਿਹਤ ਵਧੀਆ ਬਣਾਉਣੀ ਚਾਹੁੰਦੇ ਹੋ ਤਾਂ nutrition centre join ਕਰੋ। ਦੋਸਤੋ, ਜੇ ਤੁਸੀਂ ਵੀ ਆਪਣੀ ਚੰਗੀ ਸਿਹਤ ਪਾਉਣਾ ਚਾਹੁੰਦੇ ਹੋ ਤਾਂ ਇਸ nutrition centre ਨੂੰ ਜੁਆਇਨ ਕਰੋ ਅਤੇ ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ, ਤੁਸੀਂ ਇਸ ਨੰਬਰ ਤੇ ਕੰਟੈਕਟ ਕਰਕੇ ਪੁੱਛ ਕਰ ਸਕਦੇ ਹੋ।